ਤਰਨਤਾਰਨ ਦੀ ਪੁਲਿਸ ਮੁਰਦਾਬਾਦ, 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 ਮੁਰਦਾਬਾਦ। ਤਰਨਤਾਰਨ ਦੇ ਪੁਲਿਸ ਅਫਸਰ ਮੁਰਦਾਬਾਦ।
ਇਹ ਧਰਨਾ ਚੱਲਣ ਡਿਆ। ਆ ਹਾਲਾਤ ਨੇ ਵੀਰੋ। ਆ ਜਿਹੜਾ ਭਗਵੰਤ ਸਿੰਘ ਮਾਨ, ਜਿਹੜਾ ਆਂਦਾ ਮੈਂ ਮਹਿੰਦਰ ਮਾਸਟਰ ਦਾ ਮੁੰਡਾ ਆ, ਇਹਨੇ ਮਾਸਟਰ ਸ਼ਬਦ ਤੋਂ ਨਫ਼ਰਤ ਕਰਨ ਲਾਤੀ ਸਾਨੂੰ। ਇੰਨੇ ਮਾੜੇ ਹਾਲਾਤ ਬਣਾਤੇ। ਅੱਜ ਕੱਲੇ ਤਰਨਤਾਰਨ ਚ ਨਹੀਂ, ਇਹ ਸਰਕਾਰ ਦੇ ਖਿਲਾਫ ਫਿਰੋਜ਼ਪੁਰ ਚ ਵੱਗਾ ਵੱਖਰਾ ਲੱਗਾ ਹੋਇਆ ਹੈ ਮੋਰਚਾ, ਇਹਦੇ ਐਮਐਲਏ ਤੇ ਪੀਏ ਖਿਲਾਫ। ਤਰਨਤਾਰਨ ਤੇ ਐਮਐਲਏ ਤੇ ਪੀਏ ਖਿਲਾਫ ਵੱਖਰਾ ਮੋਰਚਾ ਲੱਗਾ ਹੋਇਆ। ਸੁਣਿਆ ਪੀਏ ਜਿਹੜਾ ਨਾ ਨਾਲ ਆਇਆ ਹਮਲਾ ਕਰਾਉਣ। ਹੋਵੇ ਜੇ ਦੇਸ਼ ਦਾ ਕਾਨੂੰਨ ਤੇ ਇਹੋ ਜਿਹਿਆਂ ਨੂੰ ਪੰਜਾਂ ਕੁ ਮਿੰਟਾਂ ਦੇ ਵਿੱਚ ਬੂਥੀ ਬੰਨ ਪਾਇਆ ਹੋਵੇ ਤੇ ਝਾਕਦੇ ਹੋਣ। ਪਰ ਜੇ ਇਹਨਾਂ ਨੂੰ ਅਕਲ ਦਿਵਾਉਣੀ ਤਾਂ ਤੁਸੀਂ ਦਿਵਾਉਣੀ ਆ। ਆਪਦੇ ਕਾਫਲੇ ਵੱਡੇ ਕਰ ਲਓ। ਆਉਣ ਵਾਲੇ ਦਿਨਾਂ 'ਚ ਹੋਰ ਤਸ਼ੱਦਦ ਵਧਣੇ ਜੇ, ਘਟਣੇ ਨਹੀਂ। ਜੇ ਤਸ਼ੱਦਦ ਤੋਂ ਬਚਣਾ ਤੇ ਕਾਫਲੇ ਵੱਡੇ ਤੇ ਗਿਣਤੀਆਂ ਵਧਾਉਣੀਆਂ ਪੈਣਗੀਆਂ। ਤੇ ਹੁਣ ਮੈਂ ਬੇਨਤੀ ਕਰਦਾ ਬਲਵੰਤ ਸਿੰਘ ਜੌਣੇਕੇ ਜੀ ਨੂੰ, ਉਹ ਲਾਈ ਸੀ, ਇਹ ਪੰਜਾਬ ਦੇ ਵਿੱਚੋਂ ਹਰੇ ਹੋਏ ਸੀ ਤੇ ਪੰਜਾਬ ਚੋਂ ਹੀ ਜੜ ਇਹਨਾਂ ਦੀ ਸੁੱਕਣੀ ਸ਼ੁਰੂ ਹੋਏਗੀ। ਇਹ ਹਾਲਾਤ ਬਣਾਏ ਪਏ ਤੇ ਜਿੰਨਾ ਚਿਰ ਤੁਹਾਡੀ ਏਕਤਾ ਜਿਹੜੀ ਆ, ਏਕਤਾ ਨਹੀਂ ਹੁੰਦੀ, ਇਹਨਾਂ ਦੇ ਧੱਕੇ, ਇਹਨਾਂ ਦੀਆਂ ਆ ਜਿਹੜੇ ਕੰਮ ਇਸੇ ਤਰ੍ਹਾਂ ਜਾਰੀ ਰਹਿਣਗੇ। ਇੰਨੇ ਹਾਲਾਤ ਇਹਨਾਂ ਨੇ ਮਾੜੇ ਬਣਾਤੇ ਆ ਤੇ ਸਾਡੇ ਲੋਕਾਂ ਦੇ ਵਿੱਚ ਪੰਜਾਬ ਪੁਲਿਸ ਪ੍ਰਤੀ ਵੀ ਨਫ਼ਰਤ ਤੇ ਝਾੜੂ ਝਾੜੂ ਜਿਹੜਾ ਨਾ ਘਰੇ ਝਾੜੂ ਪਿਆ ਹੁੰਦਾ, ਉਹਨੂੰ ਹੱਥ ਲਾਉਣ ਨੂੰ ਜੀ ਨਹੀਂ ਕਰਦਾ ਵੀ ਕਿਹੜੇ ਮੱਥੇ ਲੱਗ ਗਿਆ ਸਵੇਰੇ ਸਵੇਰੇ, ਜਦ ਕਿ ਉਹ ਗੰਦਗੀ ਸਾਫ਼ ਵਾਲੀ ਕਰਨ ਵਾਲੀ ਚੀਜ਼ ਆ, ਉਹ ਚੰਗੀ ਚੀਜ਼ ਆ। ਆਹ ਹਾਲਾਤ ਇਹਨਾਂ ਨੇ ਬਣਾਏ ਆ। ਸਲੂਟ ਆ ਤੁਹਾਨੂੰ। ਹਮੇਸ਼ਾ ਦੀ ਤਰ੍ਹਾਂ ਜਦੋਂ ਸਾਰੇ ਪਾਸਿਆਂ ਤੋਂ ਆਸ ਮੁੱਕ ਜਾਂਦੀ ਆ, ਧੱਕੇ ਸ਼ਾਹੀਆਂ ਜਦੋਂ ਆਪਣੀਆਂ ਚਰਮ ਸੀਮਾ ਤੇ ਹੁੰਦੀ ਆ, ਉਦੋਂ ਫਿਰ ਜਿਹਦੇ ਨਾਲ ਧੱਕੇਸ਼ਾਹੀ ਹੋ ਰਹੀ ਹੁੰਦੀ ਉਹ ਤੁਹਾਡੇ ਕੋਲ ਆਉਂਦਾ ਹੈ। ਜਦੋਂ ਉਹਨੂੰ ਕਿਸੇ ਅਫਸਰ ਵੱਲੋਂ, ਕਿਸੇ ਮੰਤਰੀ ਵੱਲੋਂ, ਕਿਸੇ ਸੰਤਰੀ ਵੱਲੋਂ, ਕਿਸੇ ਉਹਦੇ ਲੀਲੇ ਫੀਲੇ ਪੀਏ ਸ਼ੀਏ ਵੱਲੋਂ ਸਭ ਕੁਛ ਆਸਾਂ ਮੁੱਕ ਜਾਂਦੀਆਂ ਨੇ ਨਾ, ਉਦੋਂ ਫਿਰ ਸੂਰਮਿਓ ਤੁਹਾਡੇ ਕੋਲ ਆਉਂਦਾ ਹੈ ਤੇ ਤੁਸੀਂ ਫਿਰ ਇਹਨਾਂ ਡੰਡਿਆਂ ਦੇ ਵਿੱਚ ਝੰਡੇ ਪਾ ਕੇ ਇਨਸਾਫ ਲੈਂਦੇ ਜੇ। ਤੇ ਤੁਸੀਂ ਉਹ
ਹਾਂਜੀ ਪ੍ਰਧਾਨ ਸਾਹਿਬ, ਕੀ ਨਾਮ ਆਪਣਾ, ਕਿਹੜੀ ਜਥੇਬੰਦੀ ਹੈ ਤੇ ਅੱਜ ਐਸਐਸਪੀ ਦਫ਼ਤਰੇ ਬੈਠੇ, ਕੀ ਕਾਰਨ ਹੈ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਜੀ, ਸਾਡੀ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਮਝੈਲ ਜਥੇਬੰਦੀ ਪੰਜਾਬ ਤੇ ਅੱਜ ਸਾਡਾ ਮਸਲਾ ਹੈਗਾ ਹੈ, ਬੀਤੇ ਦਿਨਾਂ ਦੇ ਵਿੱਚ ਥਾਣਾ ਭਿੱਖੀਵਿੰਡ ਦੇ ਅਧੀਨ ਇੱਕ ਪਿੰਡ ਆਉਂਦਾ ਆ, ਚੇਲਾ ਪਿੰਡ। ਉਹਦੇ ਪਿੰਡ ਦੇ ਵਿੱਚ ਤੁਸੀਂ ਵੇਖੀਆਂ ਹੋਣਗੀਆਂ ਬਹੁਤ ਜ਼ਿਆਦੀਆਂ ਵੀਡੀਓ ਵਾਇਰਲ ਹੋਣ ਡੀਆਂ, ਬੜੇ ਜ਼ਿਆਦੇ ਗੁੰਡੇ ਗੋਲੀਆਂ ਚਲਾਉਣ ਡੇ ਆ, ਇੱਕ ਕਿਸਾਨ ਦੇ ਘਰ ਵੱਲ ਨੂੰ ਸਿੱਧੀ ਫਾਇਰਿੰਗ ਕੀਤੀ ਜਾ ਰਹੀ ਹੈ। ਉਸ ਸੰਬੰਧੀ ਪੁਲਿਸ ਨੇ ਪਰਚਾ ਨਹੀਂ ਅਜੇ ਤੱਕ ਕੋਈ ਵੀ ਦਰਜ ਕੀਤਾ, ਬਲਕਿ ਜਿਹੜੇ ਬੰਦੇ ਦੇ ਉੱਤੇ ਗੋਲੀਆਂ ਚੱਲ ਰਹੀਆਂ ਨੇ ਉਹਦੇ ਤੇ ਹੀ ਪਰਚਾ ਦਰਜ ਕਰਕੇ ਤੇ ਉਹਨੂੰ ਭੇਜ ਦਿੱਤਾ ਗਿਆ ਹੈ। ਇਹਦੇ ਵਿਰੁੱਧ, ਇਹਦੇ ਰੋਸ ਵਜੋਂ ਅਸੀਂ ਐਸਐਸਪੀ ਦਫ਼ਤਰ ਤਰਨਤਾਰਨ ਦੇ ਅੱਗੇ ਧਰਨਾ ਸਾਡਾ ਚੱਲ ਰਿਹਾ ਲਗਾਤਾਰ ਸ਼ਾਂਤੀਪੂਰਵਕ, ਤੇ ਜਿੰਨਾ ਚਿਰ ਗੁੰਡਿਆਂ ਤੇ ਕਾਰਵਾਈ ਨਹੀਂ ਹੁੰਦੀ ਇਹ ਚੱਲਦਾ ਰਹੂਗਾ।
ਕੀ ਮਸਲਾ ਸਾਰਾ, ਕੀ ਇਹਦੇ ਵਿੱਚ ਕੀ ਮੰਗ ਕਰਦੇ ਤੁਸੀਂ?
ਇਹਦੇ ਵਿੱਚ ਜੀ ਜ਼ਮੀਨ ਦਾ ਰੌਲਾ ਸੀ ਕਿਸਾਨ ਦਾ ਤੇ ਪਿੰਡ ਦੇ ਸਰਪੰਚ ਦਾ, ਪੰਚਾਇਤ ਦਾ, ਤੇ ਸਰਪੰਚ ਦੀ ਮਦਦ ਕਰਦਾ ਸੀ ਉੱਥੋਂ ਦਾ ਝਾੜੂ ਐਮਐਲਏ ਜਿਹੜਾ ਹੈਗਾ ਸਰਵਣ ਸਿੰਘ ਧੁੰਨ ਤੇ ਉਹਦਾ ਪੀਏ। ਸਾਡਾ ਜਿਹੜਾ ਕੇਸ ਚੱਲਦਾ ਸੀ, ਸਾਡਾ ਕਿਸਾਨ ਜਿਹੜਾ ਕੇਸ ਅਦਾਲਤ ਤੋਂ ਜਿੱਤ ਗਿਆ, ਉਹਨੂੰ ਸਟੇ ਕਰਤਾ ਕਿ ਇਹ ਤੋਂ ਪੈਲੀ ਨਹੀਂ ਕੋਈ ਖੋ ਸਕਦਾ। ਤੇ ਉਹ ਤੋਂ ਬਖਲਾ ਕੇ ਕਿ ਮੈਂ ਇੱਕ ਐਮਐਲਏ ਹੋਵਾਂ ਤੇ ਮੈਂ ਹਾਰ ਗਿਆ ਆ, ਉਹ ਤੋਂ ਚਿੜ ਕੇ ਉਹਨੇ ਸਾਰੇ ਹਲਕੇ ਤੋਂ ਜਿਹੜੇ ਉਹਦੇ ਗੁੰਡੇ ਸੀ ਉਹ ਇਕੱਠੇ ਕਰਕੇ ਤੇ ਸਿੱਧੀ ਗੋਲੀਬਾਰੀ ਕਰਵਾਈ, ਜਿਵੇਂ ਇੱਕ ਬਹੁਤ ਵੱਡੀ ਫੌਜ ਨਜਾਇਜ਼ ਹਥਿਆਰਾਂ ਵਾਲੀ ਤੇ ਜਾਇਜ਼ ਹਥਿਆਰਾਂ ਵਾਲੀ ਉੱਥੇ ਪਹੁੰਚੀ।
ਕੋਈ ਕ੍ਰਾਸ ਪਰਚਾ ਹੈ ਕਿ ਜਾਂ ਇਹ ਤੁਹਾਡੀ ਜਥੇਬੰਦੀ?
ਨਹੀਂ ਜੀ, ਜਿਹੜੇ ਬੰਦੇ ਤੇ ਗੋਲੀਆਂ ਚੱਲੀਆਂ, ਵੀਡੀਓ 'ਚ ਜਿਹਨੂੰ ਕਹਿ ਰਿਹਾ ਵੀ ਬਾਪੂ ਮਹਿੰਦਰ ਸਿੰਘ ਦੇ ਗੋਲੀ ਵੱਜ ਗਈ ਤੂੰ ਮਰ ਗਿਆ, ਉਹ ਬਾਪੂ ਮਹਿੰਦਰ ਸਿੰਘ ਜਿਹੜਾ ਜ਼ਖਮੀ ਆ ਉਹਦੇ ਤੇ ਹੀ ਪਰਚਾ ਕੀਤਾ, ਗੋਲੀਆਂ ਚਲਾਉਣ ਵਾਲੇ ਤੇ ਕਿਸੇ ਪਰਚਾ ਨਹੀਂ ਕੀਤਾ ਗਿਆ।
ਤੁਹਾਡਾ ਕਹਿਣ ਦਾ ਭਾਵ ਹੈ ਕਿ ਸਾਰਾ ਕੁਝ ਐਮਐਲਏ ਸ਼ਾਇਦ ਇਹਦਾ ਪੀਏ ਦੇ।
ਐਮਐਲਏ ਦੀ ਸ਼ਹਿ ਤੇ ਹੋ ਰਿਹਾ ਜੀ ਬਿਲਕੁਲ।
ਕੀ ਤੁਹਾਡਾ ਇਸ ਤੋਂ ਗਾੜੀ ਅੱਗੇ ਪਲਾਨ ਕੀ ਜੇ ਤੁਹਾਨੂੰ?
ਇਸ ਤੋਂ ਅੱਗੇ ਅਸੀਂ ਜਥੇਬੰਦੀ ਦੇ ਆਗੂ ਬੈਠੇ ਆ, ਸਲਾਹ ਕਰਕੇ ਜੇ ਸਾਨੂੰ ਕੋਈ ਵੱਡਾ ਰੋਡ ਜਾਮ ਕਰਨਾ ਪਿਆ ਜਾਂ ਕੋਈ ਦਫ਼ਤਰ ਦਾ ਗੇਟ ਬੰਦ ਕਰਨਾ ਪਿਆ ਤੇ ਉਹ ਕਰਾਂਗੇ ਜੀ।
ਹਾਂਜੀ ਪ੍ਰਧਾਨ ਸਾਹਿਬ, ਆਪਣਾ ਨਾਮ ਦੱਸੋ ਤੇ ਕੀ ਮਸਲਾ ਜਿਹੜਾ ਐਸਐਸਪੀ ਦਫ਼ਤਰ ਤੁਸੀਂ ਧਰਨਾ ਲਾਇਆ?
ਹੀਰਾ ਸਿੰਘ ਭਿੱਖੀਵਿੰਡ, ਭਾਰਤੀ ਕਿਸਾਨ ਯੂਨੀਅਨ ਏਕਤਾ ਮਝੈਲ ਜਥੇਬੰਦੀ ਵੱਲੋਂ। ਬੜੀ ਦੁੱਖ ਵਾਲੀ ਗੱਲ ਹੈ ਜੀ, ਸਾਡਾ ਅੱਜ ਸਾਰੇ ਆਗੂ ਸਾਡੇ ਸੂਬੇ ਦੇ, ਜ਼ਿਲ੍ਹਿਆਂ ਦੇ, ਬਲਾਕਾਂ ਦੇ, ਅਸੀਂ ਐਸਐਸਪੀ ਤਰਨਤਾਰਨ ਦੇ ਬੂਹੇ ਅੱਗੇ ਅੜਤਾਲੀ ਤਾਪਮਾਨ ਦੀ ਡਿਗਰੀ ਦੇ ਵਿੱਚ ਬੈਠੇ ਆ ਜੀ। ਦੁੱਖ ਵਾਲੀ ਇਹ ਗੱਲ ਆ ਵੀ ਸਾਡੇ ਇੱਕ ਕਿਸਾਨ ਦੇ ਕੋਲ ਤੀਹ ਕਨਾਲਾਂ ਗਿਆਰਾਂ ਮਰਲੇ ਦੇ ਕਰੀਬ ਜ਼ਮੀਨ ਆ, ਇਕਹੱਤਰ ਬਹੱਤਰ ਤੋਂ ਲੈ ਕੇ ਉਹਦੇ ਕੋਲ ਵਗਦੀ ਆ, ਉਹਦੇ ਨਾਂ ਆ, ਉਹਦੇ ਨਾਂ ਦੇ ਉੱਤੇ ਉਹਦੇ ਮਹਿੰਦਰ ਸਿੰਘ ਦੇ ਨਾਂ ਤੇ ਡਿਗਰੀ ਹੋਈ ਆ ਜ਼ਮੀਨ, ਕੋਰਟ ਨੇ ਦਿੱਤੀ ਹੋਈ ਜ਼ਮੀਨ ਆ ਬਕਾਇਦਾ। ਉਹਦੇ ਮੁੰਡੇ ਵੱਲੋਂ ਉਹਦੇ ਕੋਲ ਅੱਜ ਸਟੇ ਦੀ ਵੀ ਹੈਗਾ, ਜਿਹਦੀ ਤਰੀਕ ਅਗਲੀ ਸੱਤ ਸੱਤ ਤਰੀਕ ਵੀ ਹੈਗੀ ਆ।
ਕਿਹੜਾ ਪਿੰਡ ਹੈ?
ਭਿੱਖੀਵਿੰਡ ਦੇ ਨਜ਼ਦੀਕ ਪਿੰਡ ਆ ਜੀ ਚੇਲਾ, ਭਿੱਖੀਵਿੰਡ ਦੇ ਥਾਣਾ ਭਿੱਖੀਵਿੰਡ ਪੈਂਦਾ, ਨਜ਼ਦੀਕ ਪਿੰਡ ਚੇਲਾ ਆ। ਉੱਥੇ ਜੀ ਡੀਐਸਪੀ ਭਿੱਖੀਵਿੰਡ ਵੱਲੋਂ ਤੇ ਮੌਜੂਦਾ ਪਿੰਡ ਦੀ ਪੰਚਾਇਤ ਵੱਲੋਂ ਉਹ ਜੱਜ ਵੀਰ ਜਿਹੜਾ ਮੁੰਡਾ ਜਿਹਦੇ ਕੋਲ ਕੋਰਟ ਨੇ ਜ਼ਮੀਨ ਦਿੱਤੀ ਹੋਈ ਆ, ਉਹਦੇ ਧੱਕੇ ਨਾਲ ਉਹਦੀ ਮਾਲਕੀ 'ਚ ਝੋਨਾ ਲੱਗਣ ਡਿਆ ਸੀ ਕਿ ਜਿੱਥੇ ਜਾ ਕੇ ਇਹਨਾਂ ਨੇ ਅੰਨ੍ਹੇਵਾਹ ਫਾਇਰਿੰਗ ਕੀਤੀ ਉਹਦੇ ਘਰ ਦੇ ਉੱਤੇ, ਘੇਰੇ ਘੇਰੇ ਘਰ ਦੇ ਗੋਲੀ ਚਲਾਈ। ਉਹਦੇ ਵਿੱਚੋਂ ਸ਼ਾਇਦ ਗੋਲੀ ਜਿਹੜੀ ਇਹਨਾਂ ਦੇ ਸਰਪੰਚ ਦੇ ਲੱਗੀ, ਉਹਦੇ ਉਹਦੇ ਕਾਰਨ ਹੀ ਲੱਗੀ ਹੋ ਸਕਦੀ ਆ। ਹੁਣ ਉਹਦੇ ਘਰ ਤੋਂ ਉਹਦੇ ਸੜਕ ਦਾ ਦੂਰ ਹੀ ਬੜਾ, ਜੇ ਕਿਸੇ ਕੋਲ ਛੋਟਾ ਮੋਟਾ ਪਿਸਤੌਲ ਹੋਊ ਤਾਂ ਉਹਦੇ ਮਾਰ ਹੀ ਸਾਰੀ ਪੰਜਾਹ ਗਜ ਦੀ ਹੁੰਦੀ ਆ, ਤਿੰਨ ਕਿੱਲੇ ਦੂਰ ਜਾ ਕੇ ਤੇ ਮਾਰ ਕਰ ਹੀ ਨਹੀਂ ਸਕਦਾ। ਇਹਨਾਂ ਜਾਣ ਬੁੱਝ ਕੇ ਸੱਟ ਲਾ ਕੇ ਉਹਨਾਂ ਗਰੀਬਾਂ ਤੇ ਪਰਚਾ ਕੀਤਾ, ਜਿੱਥੇ ਇੱਕ ਝੋਨਾ ਲਾਉਣ ਵਾਲਾ ਗਰੀਬ ਕੋਈ ਝੋਨਾ ਲਾਉਣ ਆਇਆ, ਘਰੋਂ ਪਾਣੀ ਲੈਣ ਆਇਆ, ਉਹ ਬਜ਼ੁਰਗ ਦੀ ਲੱਤ ਵੀ ਖਰਾਬ, ਉਹਦੀ ਉਮਰ ਸੱਠ ਪੈਂਹਠ ਸਾਲ ਆ, ਉਹ ਬਜ਼ੁਰਗ ਤੇ ਵੀ ਇਹਨਾਂ ਪਰਚਾ ਪਾਤਾ। ਉਹਦਾ ਨਾਂ ਸਾਨੂੰ ਅਸੀਂ ਸ਼ਕਲ ਵੀ ਨਹੀਂ ਉਹ ਬੰਦੇ ਦੀ ਵੇਖੀ, ਨਾ ਘਰ ਵਾਲਿਆਂ ਵੀ ਵੇਖਿਆ, ਸਿਰਫ ਕੋਈ ਪਾਣੀ ਲੈਣ ਇਹਨਾਂ ਦੇ ਘਰ ਚੋਂ ਆਇਆ। ਇੱਕ ਛੋਟਾ ਜਿਹਾ ਬੱਚਾ ਇਹਨਾਂ ਦੇ ਘਰ 'ਚ ਬਾਰਾਂ ਤੇਰਾਂ ਸਾਲ ਦੀ ਉਮਰ, ਉਹ ਤੇ ਪਰਚਾ ਦੇਤਾ। ਇੱਕ ਮਹਿੰਦਰ ਸਿੰਘ ਕੋਈ ਸਮਝਾਉਣ ਗਿਆ, ਸਾਬਕਾ ਸਰਪੰਚ ਆ ਇਹਦਾ ਪਿਤਾ ਜੀ, ਵੀ ਨਾ ਕਰੋ ਯਾਰ, ਕੋਈ ਬਹਿ ਕੇ ਆਪਾਂ ਗੱਲ ਕਰ ਲਾਂਗੇ। ਉਹਦੇ ਉੱਤੇ ਡਾਂਗਾਂ ਮਾਰੀਆਂ, ਉੱਤੇ ਉਹਦੇ ਗੋਲੀਆਂ ਚਲਾਈਆਂ, ਉਹਦੇ ਲਾਗੇ ਗੋਲੀਆਂ ਇਕੱਠੇ ਮਾਰੀਆਂ, ਸ਼ਾਇਦ ਉਹਨੂੰ ਵੀ ਗੋਲੀ ਲੱਗੀ, ਉਹ ਸਾਨੂੰ ਵਿਖਾਇਆ ਨਹੀਂ ਗਿਆ। ਉਹਨੂੰ ਵੀ ਚੁੱਕ ਕੇ ਪਰਚਾ ਦੇ ਕੇ ਜੇਲ੍ਹ ਭੇਜਤਾ, ਪੱਟੀ ਜੇਲ੍ਹ ਦੇ ਵਿੱਚ ਆ। ਆਈਂ ਵੇਖਿਆ ਨਹੀਂ ਗਿਆ ਕਿ ਉਹਦੇ ਲੱਗੀ ਆ ਜਾਂ ਬਚਾਅ ਹੋ ਗਿਆ, ਉਹ ਤੇ ਰੱਬ ਹੀ ਜਾਣਦਾ ਜੀ। ਇਹ ਸਾਰਾ ਕੁਝ ਬਾਵਜੂਦ ਇਨਸਾਫ ਲੈਣ ਵਾਸਤੇ ਜਿਹੜੀ ਸਾਨੂੰ ਭਿੱਖੀਵਿੰਡ ਤੋਂ ਇਨਸਾਫ ਡੀਐਸਪੀ ਭਿੱਖੀਵਿੰਡ ਤੋਂ ਤੇ ਮਿਲਣਾ ਨਹੀਂ, ਉਹ ਤੇ ਆਮ ਪਾਰਟੀ ਦਾ ਡੀਐਸਪੀ ਆ, ਉਹ ਦੂਜਾ ਡੀਐਸਪੀ ਨਹੀਂ ਕਿਸੇ ਦਾ, ਉਹ ਤੇ ਆਮ ਪਾਰਟੀ ਦਾ ਡੀਐਸਪੀ ਆ।
ਤੇ ਉਹਦੇ ਇਨਸਾਫ ਵਾਸਤੇ ਅਸੀਂ ਐਸਐਸਪੀ ਤਰਨਤਾਰਨ ਕੋਲ ਬੈਠੇ ਆ, ਸਵੇਰ ਦੇ ਆਏ ਬੈਠੇ ਆ, ਚਾਰ ਵਜੇ ਤੱਕ ਅਸੀਂ ਸ਼ਾਂਤ ਆਪਣਾ ਬੈਠੇ ਆ। ਉਸ ਤੋਂ ਬਾਅਦ ਇਹਨਾਂ ਦੇ ਗੇਟ ਵੀ ਬੰਦ ਕਰਾਂਗੇ। ਇਸ ਤੋਂ ਬਾਅਦ ਸਾਡੇ ਦੋ ਜ਼ਿਲ੍ਹੇ ਹੋਰ ਵੀ ਆ ਰਹੇ ਆ, ਫਿਰੋਜ਼ਪੁਰ ਤੇ ਅੰਮ੍ਰਿਤਸਰ। ਫਿਰ ਅਸੀਂ ਹਾਈਵੇ ਹਰੀਕੇ ਹਾਈਵੇ ਵੀ ਬੰਦ ਕਰਾਂਗੇ, ਕਰਕੇ ਇਨਸਾਫ ਲੈ ਕੇ ਦੇਵਾਂਗੇ ਜੀ, ਇਹਨਾਂ ਨੂੰ ਪਰਿਵਾਰ ਨੂੰ ਇਨਸਾਫ ਲੈ ਕੇ ਦੇਵਾਂਗੇ।
ਪ੍ਰਧਾਨ ਸਾਹਿਬ, ਕਿਹਦੀ ਤੁਹਾਨੂੰ ਕਿਹਦੀ ਸ਼ਾਇਦ ਲੱਗਦਾ ਸਾਰਾ ਕੁਝ ਹੋ ਰਿਹਾ?
ਇਹ ਵੇਖੋ ਜੀ, ਇਹ ਤੇ ਹੁਣ ਤਾਂ ਸਾਰੇ ਬੱਚੇ ਬੱਚੇ ਨੂੰ ਪਤਾ, ਛੋਟੇ ਜਿਹੇ ਬੱਚੇ ਨੂੰ ਪੁੱਛ ਲਓ, ਇਹਦੇ ਵਿਧਾਇਕ ਦੀ ਤੇ ਕਰਦੇ ਕਾਰਨ ਹੀ ਕਰਕੇ ਸਰਵਣ ਸਿੰਘ ਧੋਨੀ ਕਰਾਉਣ ਡਿਆ। ਨਹੀਂ ਕਰਾਉਣਾ ਚਾਹੀਦਾ, ਦੋ ਪਾਰਟੀਆਂ ਨੂੰ ਬਹਾ ਕੇ ਇਨਸਾਫ ਕਰਾਉਣਾ ਚਾਹੀਦਾ ਸੀ, ਬਹਿ ਕੇ ਦੋਵਾਂ ਦੀ ਗੱਲ ਸੁਣਨੀ ਚਾਹੀਦੀ ਸੀ, ਗੁੰਡਾਗਰਦੀ ਨਹੀਂ ਹੋਣੀ ਚਾਹੀਦੀ। ਅਸੀਂ ਤਾਂ ਭਰਾ ਨੂੰ ਅੱਜ ਵੀ ਕਹਾਂਗੇ ਕਿ ਬਹਾ ਕੇ ਇਨਸਾਫ ਦੇ, ਦੋਵਾਂ ਦੇ ਕਾਗਜ਼ ਵੇਖ, ਜਿਹਦਾ ਬਣਦਾ ਉਹਨੂੰ ਹੱਕ ਦਵਾ, ਧੱਕਾ ਨਹੀਂ ਹੋਣਾ ਚਾਹੀਦਾ।
ਜੇ ਇਨਸਾਫ ਨਹੀਂ ਮਿਲਦਾ, ਇਸ ਤੋਂ ਬਾਅਦ ਕੀ ਕਰਨਾ?
ਨਹੀਂ, ਇਸ ਤੋਂ ਬਾਅਦ ਜਥੇਬੰਦੀ ਤਾਂ ਜੀ ਇਸੇ ਤਰ੍ਹਾਂ ਜਿਵੇਂ ਚੱਲਦੀ ਐਵੇਂ ਚੱਲਦੀ ਰਹੂਗੀ ਜੀ। ਇਹ ਅੱਜ ਇਹਨਾਂ ਧਰਨਾ ਕੱਲ੍ਹ ਇਹ ਤੋਂ ਵੱਡਾ ਕਰਾਂਗੇ, ਪਰਸੋਂ ਇਹ ਤੋਂ ਵੱਡਾ ਕਰਾਂਗੇ, ਧਰਨੇ ਤੇ ਚੱਲਦੇ ਰਹਿਣਗੇ ਜੀ। ਇਹ ਤੇ ਚਲਾਵਾਂਗੇ ਜੀ, ਇਹ ਤੇ ਰੋਡ ਵੀ ਜਾਮ ਕਰਾਂਗੇ, ਜੇ ਜੇਲ੍ਹਾਂ ਜਾਣਾ ਪਿਆ ਜੇਲ੍ਹ 'ਚ ਵੀ ਜਾਵਾਂਗੇ। ਅਜੇ ਤਾਂ ਜੀ ਹੋਰ ਵੀ ਧਮਕੀਆਂ ਉਹਨਾਂ ਦੀਆਂ ਆਉਣ ਡਈਆਂ ਕਿ ਉਹ ਜਥੇਬੰਦੀ ਦੇ ਉਲਟ ਉੱਪਰ ਕਹਿਣ ਡਏ ਆ, ਜਥੇਬੰਦੀ ਦੇ
ਕੋਈ ਇੱਥੇ ਆਇਆ ਅੱਜ ਦੇ ਜਦੋਂ ਸਵੇਰ ਤੇ ਬੈਠੇ ਕੋਈ ਪ੍ਰਸ਼ਾਸਨ?
ਨਹੀਂ ਆਏ ਨਹੀਂ। ਸੀਆਈਡੀ ਵਾਲੇ ਵੀਰਾਂ ਨਾਲ ਗੱਲ ਹੋਈ ਆ, ਉਹ ਕਹਿੰਦੇ ਤੁਹਾਡੀ ਗੱਲ ਕਰਾਉਣੇ ਆ ਐਸਐਸਪੀ ਸਾਹਿਬ ਨਾਲ, ਸ਼ਾਇਦ ਹੋਵੇਗੀ ਗੱਲ, ਪਰ ਧੱਕੇਸ਼ਾਹੀ ਬਹੁਤ ਹੋਣ ਡਈ ਆ ਜੀ।